ਹਾਂ ਜੀ, ਸਾਰੇ ਸੱਜਣਾ ਮਿੱਤਰਾਂ ਨੂੰ, ਛੋਟੇ ਵੱਡੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਹਾਂ ਜੀ ਆਨੰਦਪੁਰ ਸਾਹਿਬ ਨੂੰ ਤੇ ਨਾਲੇ ਜਾ ਕੇ ਆਵਾਂਗੇ ਮਾਤਾ ਨੈਣਾ ਦੇਵੀ ਦੇ। ਤੇ ਇੱਧਰ ਬੈਠੇ ਨੇ ਮਿੱਤਰ ਪਿਆਰੇ ਸਾਰੇ, ਕਰੋ ਵੀ ਹੈਲੋ ਹਾਈ।
ਹੈਲੋ ਹਾਈ ਹਾਂਜੀ।
ਵੀਰੇ। ਤੇ ਅੱਜ ਸਫ਼ਰ ਦਿਖਾ, ਇਕੱਠ ਦੇਖ ਲਓ ਹੁਣ। ਲੰਗਰ ਆਉਂਦਾ ਮੈਨੂੰ ਹਜੇ ਤਾਂ ਸਭਾ ਦੇ ਵਿੱਚ ਖੈਰ ਦਿਨ ਕਾਫੀ ਨੇ, ਪਰ ਇਕੱਠ ਵੱਠ ਦੇਖ ਲਓ ਗੁਰਦੁਆਰਾ ਸਾਹਿਬ।
ਇੱਥੇ ਤੱਕ ਕਿਸੇ ਨੂੰ ਮੌਕਾ ਮਿਲਦਾ।
ਆਪਾਂ ਬੈਠੇ ਹਾਂ ਜੀ ਭੂਰੇ ਦੇ ਢਾਬੇ ਤੇ। ਆਨੰਦਪੁਰ ਸਾਹਿਬ ਨੂੰ ਜਾਂਦੇ ਹਾਂ, ਰਾਹ ਦੇ ਵਿੱਚ ਢਾਬਾ ਆਉਂਦਾ ਹੈ ਰੋਡ ਦੇ ਉੱਤੇ, ਰੋਡ ਦੇ ਉੱਤੇ ਢਾਬਾ ਆਉਂਦਾ, ਉੱਥੇ ਬੈਠੇ ਹਾਂ ਆਪਾਂ। ਆ ਪਰੌਂਠੇ ਮੰਗਾਏ ਨੇ, ਪਰੌਂਠੇ ਖਾਂਦੇ ਹਾਂ ਅੱਧਾ ਅੱਧਾ,
ਨਾ ਮੈਂ ਨਹੀਂ
ਫਿਰ ਜਾਵਾਂਗੇ ਮਾਈ ਦੇ ਨੈਣਾ ਦੇਵੀ ਆਨੰਦਪੁਰ ਸਾਹਿਬ ਮੱਥਾ ਟੇਕਣ। ਚਲੋ ਸਤਿਕਾਰ ਸਾਰੇ ਧਰਮਾਂ ਦਾ ਕਰਨਾ ਚਾਹੀਦਾ, ਆਪਣੇ ਧਰਮ 'ਚ ਪਰਪੱਕ ਰਹਿਣਾ ਚਾਹੀਦਾ। ਆ ਗਏ ਜੀ ਕੀਰਤਪੁਰ ਸਾਹਿਬ। ਆ ਇੱਧਰ ਨੂੰ ਪੁਲ ਚੜ੍ਹ ਕੇ ਮਨਾਲੀ ਨੂੰ ਤੇ ਬਾਬਾ ਬੁੱਢਣ ਸ਼ਾਹ ਦੇ, ਬਾਬਾ ਗੁਰਦਿੱਤਾ ਜੀ ਦੇ ਆ ਪੁਲ ਚੜ੍ਹ ਕੇ ਤਾਂ ਨੂੰ ਇੱਧਰ ਨੂੰ ਆਪਾਂ ਲੰਘ ਜਾਂਦੇ ਹਾਂ ਭੁੰਤਰ ਨੂੰ ਤੇ ਇੱਧਰ ਨੂੰ ਆਨੰਦਪੁਰ ਸਾਹਿਬ ਨੂੰ। ਦਸ ਵੱਜ ਗਏ। ਸ੍ਰੀ ਆਨੰਦਪੁਰ ਸਾਹਿਬ।
ਆਨੰਦਪੁਰ ਸਾਹਿਬ।
ਆਪਾਂ ਆ ਗਏ ਜੀ ਆਨੰਦਪੁਰ ਸਾਹਿਬ।
ਹਲੇ ਨਹੀਂ ਆਇਆ ਆਨੰਦਪੁਰ ਸਾਹਿਬ, ਇਹ ਨਹੀਂ ਹੈਗਾ।
ਆਪਾਂ ਮੇਨ ਆਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਨੇ ਇੱਧਰਲੀ ਸਾਈਡ ਨੂੰ ਜੀ, ਆਨੰਦਾਂ ਦੀ ਪੁਰੀ। ਇਸ ਮਹੀਨੇ ਦੇ ਵਿੱਚ ਤਕਰੀਬਨ ਪੋਹ ਦੇ ਮਹੀਨੇ ਦੇ ਵਿੱਚ ਗੁਰੂ ਸਾਹਿਬ ਜੀ ਦਾ ਸਾਰਾ ਪਰਿਵਾਰ ਜੋ ਖੇਰੂ ਖੇਰੂ ਹੋਇਆ, ਪਰਿਵਾਰ ਵਿਛੋੜਾ ਪਿਆ, ਆਨੰਦਾਂ ਦੀ ਪੁਰੀ ਨੂੰ ਛੱਡਣਾ ਪਿਆ, ਸਾਰਾ ਇਸੇ ਮਹੀਨੇ ਦੇ ਵਿੱਚ ਹੋਇਆ। ਤਕਰੀਬਨ ਸਿੱਖਾਂ ਵਾਸਤੇ ਇਹ ਮਹੀਨਾ ਹੀ ਅਫਸੋਸਜਨਕ ਹੁੰਦਾ ਹੈ, ਪਰ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਨੇ ਇਹ ਕੁਰਬਾਨੀਆਂ ਕੀਤੀਆਂ ਦਿੱਤੀਆਂ ਨੇ ਜੋ।
ਹਾਂ ਸੀ ਆਖਰੀ ਉੱਤਰ ਸਾਰਾ ਸਮਾਨ। ਇਹ ਆ ਗੁਰਦੁਆਰਾ ਆਨੰਦਪੁਰ ਸਾਹਿਬ ਮੈਂ ਮੈਂ
ਇਹ ਰਸਤਾ ਜਾਂਦਾ ਜੀ ਨੈਣਾ ਦੇਵੀ ਨੂੰ, ਮੰਦਰ ਮਾਤਾ ਨੈਣਾ ਦੇਵੀ ਦੇ ਦਰਬਾਰ ਨੂੰ। ਕਰਾਉਂਦੇ ਆ ਤੁਹਾਨੂੰ ਉੱਥੇ ਵੀ ਦਰਸ਼ਨ ਮੰਦਰ ਜਾ ਕੇ, ਧਾਰਮਿਕ ਸਥਾਨ ਤੇ।
ਉਹ ਉਹ
ਆਪਾਂ ਪਹੁੰਚ ਗਏ ਜੀ ਕੌਲਾਂ ਵਾਲੇ ਟੋਬੇ ਤੇ। ਵੈਸੇ ਇੱਥੋਂ ਸਫ਼ਰ ਤਾਂ ਕਾਫੀ ਆ, ਤੇ ਇੱਧਰਲੇ ਪਾਸੇ ਨੂੰ ਪਹਾੜੀਆਂ ਦਾ ਆਨੰਦ ਲਓ ਪਹਿਲਾਂ ਤੁਸੀਂ, ਫਿਰ ਤੁਹਾਨੂੰ ਉੱਪਰ ਜਾ ਕੇ ਉੱਥੇ ਕਰਾਉਂਦੇ ਆ ਦਰਸ਼ਨ ਮੇਲੇ। ਇੰਨੇ ਤੁਸੀਂ ਪਹਾੜੀਆਂ ਦਾ ਆਨੰਦ ਲਓ।
ਇੱਕ ਵਾਰ ਅਸੀਂ ਆਹ ਰਸਤੇ ਤੇ ਤੁਰ ਕੇ ਪਾਗਲ ਹੋ ਮਨੇ।
ਸਫ਼ਰ ਜੀ ਪਹਾੜੀ ਦਾ ਚੜ੍ਹਦਿਆਂ ਤੇ ਲਓ ਆਨੰਦ ਤੁਸੀਂ ਵੀ, ਅਸੀਂ ਵੀ ਲੈਂਦੇ ਹਾਂ ਆਨੰਦ ਸਫ਼ਰ ਦਾ, ਤੁਸੀਂ ਵੀ ਲਓ। ਤੇ ਜ਼ਰੂਰ ਇੱਕ ਵਾਰੀ ਆਉਣਾ ਚਾਹੀਦਾ, ਘੁੰਮਣਾ ਫਿਰਨਾ ਵੀ ਚਾਹੀਦਾ, ਪਹਾੜੀ ਦਾ ਆਨੰਦ ਵੀ ਲੈਣਾ ਚਾਹੀਦਾ, ਨਾਲੇ ਪੁੰਨ ਨਾਲੇ ਫਲੀਆਂ।
ਕਹਾਂ ਉੱਪਰ ਹੋਣਗੀਆਂ ਪਹਾੜੀਆਂ ਉੱਪਰ ਬਹੁਤ ਵੱਜਦੀਆਂ ਕੱਢਣ ਲੱਗ ਗਏ।
ਪਹਾੜੀਆਂ ਦਾ ਸਫ਼ਰ ਘੁੰਮ ਘੁਮਾ ਘੁਮਾ ਕੇ ਘੁੰਮ ਕੇ ਚੜ੍ਹਨਾ।
ਤੂੰ ਆ ਮੁੜਿਆ ਹੀ ਓਏ।
ਡਰਾਈਵਰੀ ਦੀ ਸਕੇਲ ਇੱਥੇ ਪਤਾ ਲੱਗਦਾ
ਬਹੁਤ ਪਤਾ ਕੀ ਕਰਦੇ ਆ, ਸ਼ੀਸ਼ਾ ਖੋਲ ਲਿਆ।
ਕਿ ਮੈਂ ਘੁੰਮ ਘੁੰਮ ਕੇ ਚੜ੍ਹਨਾ ਆਪਾਂ ਨੇ, ਆਨੰਦ ਵੀ ਬਹੁਤ ਆਉਂਦਾ। ਦੇਖੋ ਘਰੇ ਬਹਿ ਬਹਿ ਕੇ ਤਾਂ ਬਹੁਤ ਬੜੀਆਂ ਬੜੀਆਂ ਗੱਲਾਂ ਮਾਰਦੇ ਹਾਂ ਆਪਾਂ, ਉਰੇ ਆ ਕੇ ਪਤਾ ਲੱਗਦਾ।
ਡਰਾਈਵਰ ਦਾ ਸਾਫ ਸਾਫ ਕਰ ਲਈ।
ਇਹ ਵੀਡੀਓ ਇੱਕ ਜਰੀਆ ਜੀ ਉਹਨਾਂ ਵਾਸਤੇ ਜਿਹੜੇ ਬੰਦੇ ਘਰੋਂ ਵਿਚਾਰੇ ਨਹੀਂ ਆ ਸਕਦੇ ਹੈਗੇ, ਤੇ ਉਹ ਵੀ ਸਾਡੇ ਨਾਲ ਨਾਲ ਸਫ਼ਰ ਕਰਦੇ ਨੇ, ਉਹ ਵੀ ਆਨੰਦ ਲੈਂਦੇ ਨੇ ਪਹਾੜੀ ਏਰੀਏ ਦਾ, ਪਹਾੜਾਂ ਦੇ ਵਿੱਚ ਘੁੰਮਣ ਦਾ।
ਇੱਧਰਲੇ ਪਾਸੇ ਖਾਈ ਆ ਬਹੁਤ ਵੱਡੀ।
ਪੂਰੇ
ਜੀ ਇੱਧਰਲੀ ਸਾਈਡ ਨੂੰ ਖਾਈ।
ਹੈ ਦਰਖਤ ਨੇ, ਇਹ ਹੈ ਦਰਖਤ ਨੇ। ਘਰ ਭਾਈ
ਆਪਾਂ ਤਕਰੀਬਨ ਪਹੁੰਚ ਗਏ, ਲਵੇ ਹੀ ਆ ਗਏ, ਥੋੜਾ ਸਫ਼ਰ ਰਹਿ ਗਿਆ। ਉਹ ਸਾਹਮਣੇ ਦਿਖ ਰਿਹਾ ਇੱਧਰੋਂ। ਮੌਸਮ ਸਾਫ਼ ਹੋਵੇ ਇੱਥੋਂ ਅਨੰਦਪੁਰ ਸਾਹਿਬ ਤੱਕ ਦਿਖਦਾ ਐਨ ਠੀਕ ਆ। ਤਕਰੀਬਨ ਮੌਸਮ ਸਾਫ਼ ਅੱਜ।
ਚਲੋ ਦੱਸਦਾ ਮਾੜਾ ਪਹਿਲਾਂ ਦੇਖਦੇ ਹਾਂ। ਇਹ ਇਹ ਆ ਸ਼ੇਰਾਂ ਵਾਲਾ ਗੇਟ ਆ ਗਿਆ ਹੁਣ। ਅੱਧੀ ਸੜਕ ਨਾ ਰੁਕ ਯਾਰ।
ਆਹ ਲਓ ਜੀ, ਉਹ ਉੱਪਰ ਦਿਖ ਰਿਹਾ ਮੰਦਰ।
ਆਹ ਦੇਖ ਸ਼ੇਰਾਂ ਵਾਲਾ ਗੇਟ।
ਯਾਰ ਇੱਧਰ ਨੂੰ ਜਾਣਾ ਸੀ
ਉਹ ਇੱਧਰ ਨੂੰ ਜਾਣਾ, ਇੱਧਰ ਨੂੰ, ਇੱਧਰ ਨੂੰ ਯਾਰ, ਇੱਧਰ ਨੂੰ ਚੱਲ ਤੂੰ ਯਾਰ।
ਯਾਰ ਆਪਾਂ
ਉਹ ਨਹੀਂ ਜਾਣਾ ਯਾਰ, ਤੈਨੂੰ ਮੈਂ ਨਾ ਚੱਲ
ਤੂੰ ਭੈਣ ਚੋ
ਓਏ
ਉੱਧਰ ਨੂੰ ਕਿਉਂ ਜਾਣਾ?
ਸ਼ਾਂਤੀ।
ਪਿੱਛੇ ਦੀ ਇਹ ਜੀ ਆਹ ਰਸਤਾ ਜਾਂਦਾ ਪਿੱਛੇ ਦੀ।
ਆ ਇਹ ਦੋ ਰਾਹ ਜਾਂਦੇ ਨੇ ਜੀ, ਇੱਕ ਉੱਧਰ ਨੂੰ ਵੀ ਜਾਂਦਾ ਹੈ, ਇੱਕ ਇੱਧਰ ਨੂੰ ਵੀ ਜਾਂਦਾ, ਲੇਕਿਨ ਉਹ ਰਾਹ ਕਿਧਰੇ ਹੋਰ ਨਿਕਲਦਾ, ਆਹ ਰਾਹ ਉੱਪਰ ਜਾਂਦਾ।
ਆਹ ਆਹ ਸੌਖਾ। ਹਾਂ, ਆਹ ਬਿਲਡਿੰਗ ਕੋਲ ਲੈ ਕੇ ਜਾਊਂਗਾ, ਕੋਲ ਬੱਕਰ ਲੈ ਕੇ ਜਾਊਂਗਾ।
ਉਹ ਤਾਂ ਤਕਰੀਬਨ ਗੱਡੀਆਂ ਉੱਪਰ ਹੀ ਵਗ ਗਈਆਂ, ਨਹੀਂ ਤਾਂ ਇੱਥੇ ਮਗਰ ਸ਼ੇਰਾਂ ਵਾਲੇ ਗੇਟ ਖੜ ਜਾਂਦੇ ਸੀ ਪਹਿਲਾਂ ਤਾਂ। ਹੁਣ ਤਾਂ ਗੱਡੀਆਂ ਤਾਂ ਵਗ ਗਈਆਂ, ਸਫ਼ਰ ਵੀ ਘੱਟ ਗਿਆ। ਪੌੜੀਆਂ ਕੋਲੇ ਤਕਰੀਬਨ ਜਿੱਥੋਂ ਪੌੜੀਆਂ ਸਟਾਰਟ ਹੁੰਦੀਆਂ ਨੇ ਇੱਧਰ ਨੂੰ ਜਾ ਕੇ ਉੱਥੇ ਤੱਕ ਗੱਡੀਆਂ ਵਗ ਜਾਂਦੀਆਂ ਨੇ।
ਜਿਹੜੇ ਬੰਦੇ ਨੂੰ ਗੱਡੀ 'ਚ ਬਹਿ ਕੇ ਉਲਟੀਆਂ ਆਉਂਦੀਆਂ ਨੇ, ਚੱਕਰ ਆਉਂਦੇ ਨੇ, ਉਹਦਾ ਸਫ਼ਰ ਕਰਨ ਦਾ ਨਹੀਂ ਹੈਗਾ ਇਹ। ਦੇਖੋ ਇੱਧਰ ਨੂੰ ਖਾਈ ਦੀਂਦੀ ਆ, ਹੇਠਾਂ ਨੂੰ ਕੁਛ ਨਹੀਂ ਦੀਂਦਾ ਦੂਰ ਤੱਕ।
ਆਇਆ ਯਾਰ, ਅੰਕਲ ਲਾ ਦੇ ਟੋਬੇ ਤੋਂ ਉਤਰ ਕੇ ਸੌ ਥੱਲੇ ਉਤਰ
ਹਾਂ, ਇਹ ਨੰਗਲ ਆਉਂਦਾ ਹਨਾ। ਆਹ ਕਰ ਬਣਿਆ
ਆ ਲੋਕ ਬਾਬ ਆ ਜਾਂਦੇ
ਇੱਥੋਂ ਸਿੱਧਾ ਜਾਣਾ ਨਾ ਜੀ ਦਾ।
ਇੱਧਰ ਨੂੰ ਜੇ ਤੁਹਾਨੂੰ ਦੀਂਦਾ ਹੋਊਗਾ ਤਕਰੀਬਨ ਦੂਰ ਤੱਕ ਖਾਈ ਆ ਬਹੁਤ ਡੂੰਘੀ।
ਆ ਮੱਚ ਥੱਲੇ ਨੂੰ।
ਇੱਧਰ ਨੂੰ ਉਹ ਸੜਕ, ਪਹਾੜੀ ਏਰੀਏ ਦੇ ਰਸਤੇ ਤੰਗ ਹੀ ਹੁੰਦੇ ਨੇ। ਦੇਖੋ ਜੀ ਰਸਤੇ ਨੇ ਤੇ ਇੱਧਰ ਹੁਣ ਦੀਂਦਾ ਦੂਰ ਤੱਕ। ਰਸਤੇ ਕਈ ਨੇ ਵੀਰੇ ਉਰੇ ਆਉਣ ਨੂੰ।
ਇਹਦਾ ਜਮੀ ਮੰਦਰ ਦੇ ਨਾਲ ਹੀ ਜਾਲ ਮੰਦਰ, ਪੰਜ ਮਿੰਟ ਆਪਾਂ ਨੇ ਮੰਦਰ 'ਚ ਪੰਜ ਮਿੰਟ ਵੀ।
ਉਹ ਉਹ ਵੀ ਉੱਥੇ ਹੀ ਜਾਂਦਾ ਜੀਤ, ਇਹ ਹੋਰ ਬਣਿਆ ਹੋਰ ਰਸਤਾ, ਇਹਦੇ ਬਾਰੇ ਨਹੀਂ ਆਪਾਂ ਆ ਮੈਂ ਆਇਆ।
ਇਹ ਆਪਾਂ ਕਦੇ ਆਏ ਨਹੀਂ ਹੈਗੇ, ਰਾਹ ਤਾਂ ਹੈਗੇ ਨੇ।
ਮੈਂ ਅੰਕ ਅੰਕਲ ਰਸਤਾ ਸੀ ਉਹ ਪਿੱਛੇ ਦੀ ਆਉਂਦਾ ਸੀ ਨੰਗਲ ਡੈਮ ਵਾਲਾ, ਥੱਲੇ ਸਿੱਧਾ ਉਤਰ ਗਿਆ ਜੀ ਦਾ
ਅੱਛਾ, ਉਹ ਪਰਾਂ ਪਰਾਂ
ਹਾਂ,
ਨੰਗਲ ਨੂੰ ਜਾਂਦਾ, ਉਹ ਨੰਗਲ ਦੇ ਨਾਲ ਹੀ ਛੋਟੀ ਜਿਹੀ ਸੜਕ ਚੜਦੀ ਆ ਉੱਪਰ।
ਦੀ ਜੀ ਦੇਖ ਲਓ ਰਾਹ ਨੇ ਇਹ ਬਣੇ ਵੇ, ਕਈ ਰਾਸਤੇ ਨੇ ਇੱਧਰੋਂ
ਇੰਨੀ ਦੂਰ ਨਹੀਂ ਬੜਾ ਉਹ ਉਹ ਨਹੀਂ ਆ ਸਹੀ ਜਗ੍ਹਾ
ਵੀ ਉੱਥੇ
ਹੇਠਾਂ ਨੂੰ।
ਵੀ ਉੱਥੇ ਜਾਂਦਾ। ਮੈਂ ਉਹੀ ਦੇਖਦਾ ਵੀ ਮਿਲੂ ਕਿੱਥੇ ਰਸਤਾ।
ਇੱਕ ਬਸ ਆਪਾਂ ਨੂੰ ਹੋਰ ਕੋਈ ਖਤਰਾ ਨਹੀਂ, ਇੱਕ ਤਾਂ ਪਾਰਕਿੰਗ ਦਾ ਖਤਰਾ ਹੋ ਜਾਂਦਾ ਬਸ।
ਆਹ ਦੇਖੀ।
ਉੱਤੇ ਭਾਵੇਂ ਹੁਣ ਜੋ ਇਹ ਆ ਦੇਖ ਸਾਰੀ ਆਉਣਾ ਦੇਖ ਸਭ ਕੁਝ।
ਆਹ ਦੇਖੋ ਰਸਤਾ, ਦੇਖੋ ਜੀ ਇੱਧਰ ਨੂੰ ਨਜ਼ਾਰੇ ਨੇ ਜੀ ਇਹ ਪਹਾੜੀ ਖੇਤਰ ਦੇ ਨਜ਼ਾਰੇ ਨੇ। ਦੇਖੋ ਕਿੱਡੀ ਡੂੰਘੀ ਖਾਈ ਆ, ਉਹ ਗੱਡੀਆਂ ਖੜੀਆਂ ਨੇ ਛੱਤ ਤੇ, ਆਹ ਖੜੀਆਂ ਨੇ।
ਇਹ ਹੈ ਜੀ ਪਹਾੜੀ ਏਰੀਆ, ਬੜਾ ਰਮਣੀਕ ਸਥਾਨ ਆ। ਧਰਮ ਦਾ ਸਤਿਕਾਰ ਸਾਰਿਆਂ ਦਾ ਕਰੋ। ਆਹ ਟੰਬਲ ਟ੍ਰੇਨ ਜਾ ਰਹੀ ਹੈ ਜੀ। ਇਹ ਇਹਦਾ ਆਪਦਾ ਆਨੰਦ ਹੈ। ਉਹ ਦੇਖੋ, ਦਿਖ ਰਹੀ ਹੋਊਗੀ, ਉਹ ਜਾ ਰਹੀ ਹੈ ਹੇਠਾਂ। ਸਤਿਕਾਰ ਸਾਰੇ ਧਰਮਾਂ ਦਾ ਕਰਨਾ ਚਾਹੀਦਾ। ਚੜ੍ਹਦੇ ਜਾਓ ਜੀ ਪੌੜੀਆਂ। ਹਾਂ, ਉਹ ਬੈਠਾ ਜੀਤ,
ਆਹ ਕਈ ਵਾਰ
ਉਹਦਾ ਪਾਣੀ
ਮਾਨ ਵਾਲੇ ਮੰਦਿਰ ਦੇ ਉੱਤੇ ਜੋ ਮਰਜ਼ੀ ਘੁੰਮਣਾ ਕੋਈ ਚੀਜ਼ ਆ।
ਹਾਂ, ਪਰਲੇ ਪਾਸੇ ਵੀ ਆਪਾਂ ਨਾਲ ਮੱਥਾ ਟੇਕ ਕੇ ਥੱਲੇ ਉਤਰਾਂਗੇ ਜਦੋਂ ਕਰ ਲੈਂਦੇ।
ਦੇਖੋ ਜੀ, ਉਹ ਆਉਂਦੀਆਂ ਨੇ ਗੱਡੀਆਂ ਛੋਟੀਆਂ ਛੋਟੀਆਂ ਦਿੰਦੀਆਂ ਨੇ, ਇਹ ਆਈ ਨਹੀਂ ਹੈਗੀਆਂ।
ਹੈਲੀਕਾਪਟਰ ਖੜਾ।
ਮੰਦਰ ਮਾਤਾ ਨੈਣਾ ਦੇਵੀ ਦਾ। ਇਹ ਪੌੜੀਆਂ ਨੇ ਜੀ, ਇੱਧਰੋਂ ਚੜ੍ਹ ਕੇ ਆਉਂਦੇ ਆ ਤੇ ਮੰਦਰ ਮਾਤਾ ਨੈਣਾ ਦੇਵੀ। ਇਹ ਮਾਈ ਦੇ ਮੰਦਰ ਚੋਂ ਦਿਖ ਰਿਹਾ ਜੀ ਸਾਰਾ ਕੁਛ। ਆਪਾਂ ਉੱਪਰੋਂ ਮੰਦਰ ਚੋਂ ਆ ਗਏ ਜੀ ਥੱਲੇ ਆ ਸ਼ੇਰਾਂ ਵਾਲਾ ਗੇਟ ਆ।
ਦੀਪੇ।
ਤਾਂ ਟੀਕੇ ਵੀ ਕਹੀਂ ਚਲੀ ਕਰੇ ਇੱਕ ਸੇ ਪੰਜ ਵਰਸ਼ ਤੱਕ। ਅੱਛਾ, ਅੱਗੇ ਵੀ ਲਗਾਏ ਹੈ ਨਾ ਅੱਗੇ। ਅੜੀਏ ਕਿਵੇਂ ਨੇ ਸੁਣਿਆ ਹਾਂ, ਸੱਤਾਂ ਸਾਲਾਂ ਦਾ ਨਹੀਂ ਸੁਣਿਆ, ਪਰ ਇਹ ਸੁਣ ਸੁਣ ਮੇਰੀ ਗੱਲ। ਇਹ ਹੁੰਦਾ ਨਾ ਪੰਜਾਂ ਸਾਲਾਂ ਦਾ, ਪੰਜਾਂ ਸਾਲ ਦੇ ਲਾਏ ਨੇ। ਸੁਣ ਸੁਣ, ਪੰਜਾਂ ਸਾਲਾਂ ਦੇ ਲਾਏ ਨੇ, ਇੱਕ ਸਾਲ ਦੇ ਵਿੱਚ ਵਿੱਚ ਦੂਜੇ ਮਰਜ਼ੀ ਲਵਾ ਲੈ। ਪੰਜਾਂ ਸਾਲਾਂ ਦਾ ਫੇਰ ਇਹ ਪਹਿਲੀ ਚ ਲਗਾ, ਫਸਟ ਚ ਜਦ ਫਸਟ ਚ ਹੁੰਦਾ ਨਾ, ਫਸਟ ਲਗਾ ਨਾ ਇਹ ਫਸਟ।
ਆਪਾਂ ਆਪ ਉੱਪਰੋਂ ਆ ਗਏ ਜੀ ਮੱਥਾ ਟੇਕ ਕੇ ਮੰਦਰ ਚੋਂ ਥੱਲੇ ਨੂੰ ਆਨੰਦਪੁਰ ਸਾਹਿਬ ਨੂੰ, ਤੇ ਹੁਣ ਚੱਲਦੇ ਆ ਆਨੰਦਪੁਰ ਸਾਹਿਬ ਨੰਦਾਂ ਦੀ ਪੁਰੀ। ਚੱਲ ਕੇ ਨਤਮਸਤਕ ਹੁੰਦੇ ਆ, ਮੱਥਾ ਟੇਕਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ।
ਤੇਰੇ ਨੂੰ ਮੁੜਦਾ ਇੰਨਾ।
ਆਪਾਂ ਵਾਪਸ ਆ ਗਏ ਜੀ ਅਨੰਦਪੁਰ ਸਾਹਿਬ, ਆਨੰਦਾਂ ਦੀ ਪੁਰੀ, ਤੇ ਕਰਦੇ ਹਾਂ ਦਰਸ਼ਨ ਅੰਦਰ ਗੁਰੂ ਘਰ ਚੱਲ ਕੇ, ਤੇ ਹੋਰ ਦਿਖਾਉਂਦੇ ਹਾਂ ਤੁਹਾਨੂੰ ਵੀ, ਕਰਾਉਂਦੇ ਹਾਂ ਦਰਸ਼ਨ ਆਨੰਦਾਂ ਦੀ ਪੁਰੀ ਦੇ। ਕੇਸਗੜ੍ਹ ਸਾਹਿਬ।
ਇੱਧਰ ਪਾਰਕਿੰਗ ਚ
ਹਾਂ, ਬਸ
ਫਾਲਤੂ ਜਗ੍ਹਾ ਪਈ ਹੈ।
ਇਹ ਜੀ ਬਾਜ਼ਾਰ, ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜੋ ਬਾਜ਼ਾਰ ਆ। ਅਨੰਦਪੁਰ ਸਾਹਿਬ ਜੋੜਾ ਘਰ ਅੰਦਰ ਚੱਲਦੇ ਆ ਜੀ, ਦਰਸ਼ਨ ਮੇਲੇ ਕਰਾਉਣੇ ਆ ਤੁਹਾਨੂੰ। ਕੜਾਹ ਪ੍ਰਸ਼ਾਦ ਦੇਗਾਂ ਇੱਧਰ ਬਣਦੀਆਂ ਨੇ ਜੀ, ਤਾਂ ਲਾਈਨ 'ਚ ਲੱਗਿਆ ਕੜਾਹ ਪ੍ਰਸ਼ਾਦ ਦੀ ਤਾਂ। ਵੀਰੇ ਜੁਗਾਦ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਮਹਾਰਾਜ ਸੱਚ ਸੱਚ ਕਾਰ ਸਤਨਾਮ।
ਹੈਗਾ।
ਹਾਂਜੀ,
ਆ
ਸਤਨਾਮ।
ਮੇਦਨੀ ਨਾਨਕ ਸੋ ਪ੍ਰਭ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ। ਆਪਾਂ ਦਰਸ਼ਨ ਕਰ ਰਹੇ ਹਾਂ ਜੀ ਅਨੰਦਪੁਰ ਸਾਹਿਬ ਆਨੰਦਾਂ ਦੀ ਪੁਰੀ।
ਗੁਰੂ ਵਾਲੇ ਹੋਣ ਤੋਂ ਬਾਅਦ ਚੋਂ ਸਭ ਤੋਂ ਪਹਿਲਾ ਫੇਰਾ ਜੀ ਇਹ ਤਖਤ ਸ੍ਰੀ ਆਨੰਦਪੁਰ ਸਾਹਿਬ ਦਾ। ਤੁਸੀਂ ਸਾਰੇ ਦਰਸ਼ਨ ਕਰ ਰਹੇ ਹੋ ਜੀ ਇਸ ਟਾਈਮ ਆਨੰਦਾਂ ਦੀ ਪੂਰੀ ਜੀ ਆਨੰਦਪੁਰ ਸਾਹਿਬ। ਵਾਹਿਗੁਰੂ ਕਰੇ ਜਿੰਨੀਆਂ ਵੀ ਦੇਖਣ ਵਾਲੀਆਂ ਅੱਖਾਂ ਨੇ ਸਭ ਨੂੰ ਅੰਮ੍ਰਿਤ ਦੀ ਦਾਤ ਵਾਹਿਗੁਰੂ ਬਖਸ਼ਣ, ਸਭ ਅੰਮ੍ਰਿਤਧਾਰੀ ਹੋਵਣ, ਆਪ ਦੇ ਘਰ ਵੜਨ। ਵਾਹਿਗੁਰੂ ਭੁੱਲੇ ਭਟਕਿਆਂ ਨੂੰ ਸਭ ਨੂੰ ਸਿੱਧੇ ਰਾਹੇ ਪਾਵੇ, ਆਪਣੇ ਚਰਨਾਂ ਚ ਲਾਵੇ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ ਜੋ ਜੋ ਅੱਖ ਇਸ ਟਾਈਮ ਦੇਖਦੀ ਆ। ਹੇ ਵਾਹਿਗੁਰੂ ਅਕਾਲ ਪੁਰਖ ਪਰਮ ਪਿਤਾ ਪਰਮਾਤਮਾ, ਸਾਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੋ, ਸਿੰਘ ਸਜਾਓ ਵਾਹਿਗੁਰੂ। ਵਾਹ ਵਾਹਿਗੁਰੂ। ਆਹ ਬੰਦਾ ਜੋ ਇਸ ਟਾਈਮ ਰੋਡਾ ਖੜਾ, ਵਾਹਿਗੁਰੂ ਇਹਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ ਕੇ ਇਹਨੂੰ ਵੀ ਲਾਓ ਚਰਨਾਂ ਨਾਲ। ਵਾਹਿਗੁਰੂ। ਇਹ ਪੰਜ ਪਿਆਰਿਆਂ ਦੇ ਬੁੰਗੇ ਨੇ ਜੀ। ਬੁੰਗਾ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਮੋਹਕਮ ਸਿੰਘ ਜੀ। ਇਹ ਬੁੰਗੇ ਨੇ ਜੀ ਪੰਜ ਪਿਆਰਿਆਂ ਦੇ। ਵਾਹਿਗੁਰੂ। ਵਾਹਿ ਵਾਹਿ ਵਾਹਿ। ਸਾਰੀ ਇਹ ਸਾਰੀ ਸੰਗਤ ਪ੍ਰਸ਼ਾਦਾ ਛਕ ਕੇ ਬਾਹਰ ਨਿਕਲ ਰਹੇ ਨੇ ਜੀ। ਖਲ ਜੂਠੇ ਬਰਤਨ ਰੱਖ ਕੇ ਆ ਰਹੀ ਹੈ ਸੰਗਤ ਤੇ ਇੱਧਰ ਲੰਗਰ ਹਾਲ ਆ। ਸਾਰੀ ਸੰਗਤ ਜਿੱਥੇ ਪ੍ਰਸ਼ਾਦਾ ਪਾਣੀ ਛਕਦੇ ਨੇ।
ਬਾਬੇ ਤੋਂ ਲੈ ਲਿਓ। ਆਪਾਂ ਜੀ ਉੱਪਰ ਆਪਾਂ ਉੱਪਰ ਮੱਥਾ ਟੇਕ ਕੇ ਹੇਠਾਂ ਨੂੰ ਆ ਗਏ ਜੀ ਗੁਰਦੁਆਰਾ ਸਾਹਿਬ ਚ, ਤੇ ਹੁਣ ਦੇਖਦੇ ਹਾਂ ਕੁਛ ਹੇਠੋਂ ਚੱਲ ਕੇ। ਵਾਹਿਗੁਰੂ ਮਹਾਰਾਜ। ਸ੍ਰੀ ਆਨੰਦਪੁਰ ਸਾਹਿਬ ਦਰਸ਼ਨ ਕਰ ਰਹੇ ਹਾਂ ਜੀ ਆਪਾਂ। ਹਮ, ਦੇਖੋ ਜੀ ਆਨੰਦਪੁਰ ਸਾਹਿਬ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਆਉਂਦੇ ਵੀ ਵੀਡੀਓ ਨਹੀਂ ਬਣਾ ਸਕੇ, ਮੋਬਾਈਲ ਡਾਊਨ ਹੋ ਗਿਆ ਤੇ ਪਾਵਰ ਬੈਂਕ ਲੈ ਕੇ ਨਹੀਂ ਗਏ। ਧੰਨਵਾਦ ਸਾਰਿਆਂ ਦਾ ਵੀਡੀਓ ਕਲਿੱਕ ਕਰਨ ਲਈ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਲਾਈਕ ਜ਼ਰੂਰ ਕਰਿਆ ਕਰੋ, ਛੋਟਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ। ਅਗਲਾ ਬਲੌਗ ਲੈ ਕੇ ਆਵਾਂਗੇ, ਕੋਈ ਯਾਤਰਾ ਦਾ ਆਰੰਭ ਕਰਦੇ ਹਾਂ, ਸੋਚਦੇ ਹਾਂ। ਧੰਨਵਾਦ ਸਾਰਿਆਂ ਦਾ।